ਸ੍ਰੀ ਅਨੰਦਪੁਰ ਸਾਹਿਬ ਇਲਾਕੇ ਵਿੱਚ ਇੱਕ ਅਜੇ ਹੀ ਸੰਸਥਾ ਹੈ ਜੋ ਪਿਛਲੇ 20 ਸਾਲਾਂ ਤੋਂ ਵੱਧ ਸਮੇਂ ਤੋਂ ਇਲਾਕੇ ਦੇ ਵਿੱਚ ਧਾਰਮਿਕ ਖੇਤਰ ਅਤੇ ਸਮਾਜਿਕ ਖੇਤਰ ਦੇ ਵਿੱਚ ਵੱਧ ਚੜ ਕੇ ਲੋਕ ਭਲਾਈ ਦੇ ਕੰਮ ਕਰ ਰਹੀ ਹੈ ਅਤੇ ਉਹਨਾਂ ਵੱਲੋਂ ਕੀਤੇ ਜਾ ਰਹੇ ਕੰਮਾਂ ਦੇ ਆਧਾਰ ਤੇ ਅਸੀਂ ਕਹਿ ਸਕਦੇ ਹਾਂ ਕਿ ਇਹ ਸੰਸਥਾ ਅਸਲ ਵਿੱਚ ਮਾਨਵਤਾ ਦੇ ਮਸੀਹ ਤੋਂ ਘੱਟ ਨਹੀਂ ਹੈ ਇਸ ਸੰਸਥਾ ਦੇ ਵੱਲੋਂ ਜਿੱਥੇ ਹੁਲਾ ਮਹੱਲਾ ਫਤਿਹਗੜ੍ਹ ਸਾਹਿਬ ਜੋੜ ਮੇਲ ਸ਼ਤਾਬਦੀ ਪ੍ਰੋਗਰਾਮਾਂ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਨੂੰ ਮੁਫਤ ਰਿਹਾਇਸ਼ ਦੀ ਸਹੂਲਤ ਦਿੱਤੀ ਜਾਂਦੀ ਹੈ ਉੱਥੇ ਹੀ ਇਸ ਸੰਸਥਾ ਵੱਲੋਂ ਕਰਤਾਰਪੁਰ ਪਾਕਿਸਤਾਨ ਦਰਸ਼ਨਾ ਲਈ ਜਾਣ ਵਾਲੀ ਸੰਗਤ ਦੇ ਵੀਰ ਜੱਥੇ ਭੇਜ ਚੁੱਕੀ ਇਸ ਦੇ ਨਾਲ ਹੀ ਚੰਗਰ ਇਲਾਕੇ ਦੇ ਲੋਕਾਂ ਨੂੰ ਵੱਡੀ ਰਾਹਤ ਦਿੰਦੇ ਹੋਏ ਸਾਲ 2017 ਦੇ ਵਿੱਚ ਸੰਸਥਾ ਦੇ ਵੱਲੋਂ ਪੀਜੀਆਈ ਚੰਡੀਗੜ੍ਹ ਵਿਖੇ ਦਵਾਈ ਲੈਣ ਜਾਣ ਵਾਲੇ ਮਰੀਜ਼ਾਂ ਦੇ ਲਈ ਵਿਸ਼ੇਸ਼ ਮੁਫਤ ਸੇਵਾਵਾਂ ਕੀ ਸ਼ੁਰੂ ਕੀਤੀ ਗਈ ਅਤੇ ਇਹ ਬੱਸ ਸੇਵਾ ਹਫ਼ਤੇ ਦੇ ਵਿੱਚ ਤਿੰਨ ਦਿਨ ਸੋਮਵਾਰ, ਬੁੱਧਵਾਰ ਅਤੇ ਸ਼ੁੱਕਰਵਾਰ ਨੂੰ ਜਾਂਦੀ ਹੈ ਇਸ ਦੇ ਨਾਲ ਹੀ ਸੰਸਥਾ ਦੇ ਵੱਲੋਂ ਜਿੱਥੇ ਬੱਚਿਆਂ ਨੂੰ ਧਰਮ ਦੇ ਨਾਲ ਜੋੜਨ ਦੇ ਲਈ ਗੁਰਮਤਿ ਸਿਖਲਾਈ ਕੈਂਪ ਲਗਾਏ ਜਾਂਦੇ ਹੈ ਉੱਥੇ ਹੀ ਪ੍ਰਕਾਸ਼ਪੁਰਬ ਤੇ ਇਲਾਕੇ ਦੇ ਪਿੰਡਾਂ ਦੇ ਵਿੱਚ ਪ੍ਰਬਾਤ ਫੇਰੀਆਂ ਵੀ ਕੱਢੀਆਂ ਜਾਂਦੀਆਂ ਹਨ ਸਤਿ ਸ਼੍ਰੀ ਅਕਾਲ ਆਦਾਬ ਨਮਸਕਾਰ ਮੈਂ ਜਰਨੈਲ ਸਿੰਘ ਨਿੱਕੂਆਲ ਅੱਜ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਨ ਜਾ ਰਿਹਾ ਜਿਹੜੇ ਪਹਿਲੇ ਸਮਿਆਂ ਵਿੱਚ ਸਿਆਸੀ ਖੇਤਰ ਵਿੱਚ ਜਿਨ੍ਹਾਂ ਨੂੰ ਆਮ ਲੋਕ ਜਾਣਦੇ ਸੀ ਇਲਾਕਾ ਵਾਸੀ ਜਾਣਦੇ ਸੀ ਪਰੰਤੂ ਕੁਝ ਸਮਿਆਂ ਤੋਂ ਉਹਨਾਂ ਨੇ ਸਮਾਜਿਕ ਖੇਤਰ ਨੂੰ ਪ੍ਰਮੁੱਖਤਾ ਦਿੱਤੀ ਸਮਾਜ ਦੀ ਬਿਹਤਰੀ ਲਈ ਕੰਮ ਕੀਤਾ ਔਰ ਸਮਾਜਿਕ ਖੇਤਰ ਵਿੱਚ ਬਹੁਤ ਜ਼ਿਆਦਾ ਸਰਗਰਮ ਨੇ ਉਹਨਾਂ ਨੇ ਇਲਾਕੇ ਦੇ ਬਹੁਤ ਵਾਰ ਲੋਕਾਂ ਨੂੰ ਮਿਲ ਕੇ ਇੱਕ ਸੰਸਥਾ ਬਣਾਈ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਔਰ ਉਹ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਹੈ ਉਹ ਹਨ ਸਾਡੇ ਜਹੇਦਾਰ ਸੁਰਿੰਦਰ ਸਿੰਘ ਜੀ ਮਟੌਰ ਮਟੌਰ ਸਾਹਿਬ ਸਤਿ ਸ਼੍ਰੀ ਅਕਾਲ ਤੁਹਾਡਾ ਸਵਾਗਤ ਹੈ ਜੀ ਪਹਿਲਾਂ ਤਾਂ ਸਾਨੂੰ ਦੱਸੋ ਵੀ ਤੁਸੀਂ ਕਦੋਂ ਇਹ ਜਿਹੜੀ ਸੰਸਥਾ ਦਾ ਗਠਨ ਕੀਤਾ ਉਸ ਤੋਂ ਪਹਿਲਾਂ ਇਹ ਤੁਹਾਡੀ ਕਿਉਂ ਕਿਵੇਂ ਵਿਚਾਰ ਆਇਆ ਮਨ ਦੇ ਵਿੱਚ ਵੀ ਜਿਹੜਾ ਸਮਾਜਿਕ ਖੇਤਰ ਵਿੱਚ ਮੈਂ ਸਰਗਰਮ ਹੁਮਾ ਧੰਨਵਾਦ ਸਾਰੀ ਸੰਗਤ ਦਾ ਤੁਹਾਡਾ ਸਾਰਿਆਂ ਦਾ ਪਰ ਜੋ ਇਹ ਤੁਸੀਂ ਸਵਾਲ ਕੀਤਾ ਇਹ ਸਵਾਲ ਸਿਆਸੀ ਖੇਤਰ ਵਿੱਚੋਂ ਹੀ ਨਿਕਲਿਆ ਜਦੋਂ ਅਸੀਂ ਸਿਆਸੀ ਖੇਤਰ ਵਿੱਚ ਸਰਗਰਮ ਸੀ ਉਦੋਂ ਲੋਕਾਂ ਦੀ ਭਲਾਈ ਕਰਨ ਲਈ ਅਸੀਂ ਕਾਫੀ ਕੋਸ਼ਿਸ਼ ਕੀਤੀ ਜਿੱਥੇ-ਜਿੱਥੇ ਵੀ ਹੋ ਸਕੀ ਕੀਤੀ ਹੈ ਉੱਥੋਂ ਇੱਕ ਸਾਨੂੰ ਚਾਰਟ ਲੱਗੀ ਕਿ ਅਸੀਂ ਭਲਾਈ ਦੇ ਕੰਮ ਸਿਆਸੀ ਕੰਮਾਂ ਨਾਲੋਂ ਵੱਧ ਕਰੀਏ ਤਾਂ ਸਾਡੀ ਮਨ ਦੀ ਜਿਹੜੀ ਸ਼ਾਂਤੀ ਵੀ ਹੁੰਦੀ ਹੈ ਤੇ ਸਮਾਜ ਦੀ ਭਲਾਈ ਵੀ ਠੀਕ ਹੁੰਦੀ ਹੈ ਸਿਆਸੀ ਖੇਤਰ ਦੇ ਵਿੱਚ ਹੌਲੀ-ਹੌਲੀ ਸਾਈਡ ਤੇ ਆਉਣ ਦੇ ਨਾਲ-ਨਾਲ ਇੱਕ ਮੈਂ ਆਪਣੇ ਮਨ ਦੇ ਨਾਲ ਸੋਚਿਆ ਕਿ ਜਿਹੜੀ ਅਸੀਂ ਸਿਆਸੀ ਖੇਤਰ ਦੇ ਵਿੱਚ ਲੋਕਾਂ ਦੇ ਕੋਈ ਕੰਮ ਕੀਤੇ ਹੈ ਜਾਂ ਲੋਕਾਂ ਦੇ ਕੋਈ ਲੋਕਾਂ ਨੂੰ ਬੈਨੀਫਿਟ ਮਿਲਿਆ ਹੈ ਅਸੀਂ ਉਹਨਾਂ ਲੋਕਾਂ ਨਾਲ ਲੈ ਕੇ ਸਮਾਜ ਦੀ ਭਲਾਈ ਲਈ ਉਹਨਾਂ ਨੂੰ ਵਰਤਿਆ ਜਾਵੇ ਤਾਂ ਜੋ ਸਾਨੂੰ ਵੀ ਸੋਖਾ ਹੋਵੇ ਤੇ ਉਹਨਾਂ ਦੀ ਵੀ ਭਲਾਈ ਹੋਵੇ ਤੇ ਜਿਨ੍ਹਾਂ ਦੀ ਭਲਾਈ ਕਰਨੀ ਹੈ ਕੰਮ ਕਰਨਾ ਉਹਨਾਂ ਦੀ ਵੀ ਉਹਨਾਂ ਦਾ ਵੀ ਭਲਾ ਹੋਵੇ ਇਸ ਇੱਥੋਂ ਇੱਕ ਗੱਲ ਸ਼ੁਰੂ ਹੋਈ ਹੈ ਉਹ ਇੱਕ ਗੱਲ ਇੱਕ ਕਹਾਣੀ ਹੈ ਕਿ ਅਸੀਂ ਇੱਕ ਵਾਰ ਇਲੈਕਸ਼ਨ ਦੇ ਵਿੱਚ ਕਿਤੇ ਜਾ ਰਹੇ ਸੀ ਉੱਥੇ ਇੱਕ ਸਾਨੂੰ ਬੀਬੀਆਂ ਮੇਰੀਆਂ ਉਨ੍ਹਾਂ ਕਿਹਾ ਜਾਓ ਇਹ ਬੋਟਾ-ਬੋਟਾ ਵਾਲੇ ਆਦੇ ਜਾਂਦੇ ਰਹਿੰਦੇ ਤੁਸੀਂ ਐਵੇਂ ਨੱਠੇ ਪਰ ਜੇ ਬਣਦਾ ਸਾਡੇ ਮਕਾਨ ਨਹੀਂ ਟਹਿਗੇ ਕਿਸੇ ਨੇ ਨਹੀਂ ਬਣਾਏ ਅਜੇ ਤੱਕ ਪਰ ਉਸ ਤੋਂ ਥੋੜੇ ਦਿਨ ਬਾਅਦ ਬਾਜਪਾਈ ਸਾਹਿਬ ਦੀ ਸਰਕਾਰ ਦੇ ਵਿੱਚ ਇੱਕ ਸਾਨੂੰ ਇੱਕ ਤੋਹਫਾ ਮਿਲਿਆ ਸਰਕਾਰਾਂ ਨੂੰ ਹਰ ਸੇਟ ਨੂੰ ਕਿ ਆਪਣੇ ਆਪਣੇ ਪ੍ਰਧਾਨ ਸਾਹਿਬ ਦੇ ਹਲਕਿਆਂ ਦੇ 100-100 ਘਰ ਨਵੇਂ ਬਣਾਓ ਅਸੀਂ ਉਹਨਾਂ ਬੀਬੀਆਂ ਨੂੰ ਜਾ ਕੇ ਪਹਾੜਪੁਰ ਸੰਭੜਾ ਜਾ ਕੇ ਲੱਭਿਆ ਬਾਰੋਂ ਸਾਨੂੰ ਬੀਬੀਆਂ ਦਾ ਮਿਲ ਹੀ ਸਕੀਆਂ ਅਸੀਂ ਉਹ ਘਰ ਲੱਭੇ ਜਿਹੜੇ ਜਿਹੜੇ ਘਰ ਦੇ ਢਾਏ ਹੋਏ ਸੀ ਜਾਂ ਜਾਂ ਇਹਨਾਂ ਘਰਾਂ ਨੂੰ ਅੱਗ ਲੱਗੀ ਸੀ ਨਹੀਂ ਕਿਸੇ ਨੇ ਸੋਚਿਆ ਬਣਾਇਆ ਉਹ ਅਸੀਂ ਉੱਥੇ ਫੇਰ ਘਰ ਬਣਾਏ ਸਾਨੂੰ ਬਹੁਤ ਸਕੂਨ ਮਿਲਿਆ ਇਸ ਗੱਲ ਦਾ ਉੱਥੋਂ ਇਸ ਜਿਹੜੀ ਸਾਰੀ ਕਹਾਣੀ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਬਾਅਦ ਅਸੀਂ ਛੋਟੇ-ਮੋਟੇ ਕੰਮ ਕਰਨੇ ਸ਼ੁਰੂ ਕੀਤੇ ਆ ਲੋਕ ਭਲਾਈ ਦੇ ਕੰਮ ਕਿਤੇ ਸਾਰ ਟੁੱਟੀਆਂ ਮਿੱਟੀ ਪਾਤੀ ਕਿਤੇ ਕਿਸੇ ਕਦਾ ਵਿਆਹ ਹੋਇਆ ਉਹਦੇ ਵਿਆਹ ਦੇ ਵਿੱਚ ਅਸੀਂ ਕੋ ਮਦਦ ਕਰ ਦਿੱਤੀ ਹੌਲੀ ਹੌਲੀ ਅਸੀਂ ਆਪ ਕਰਦੇ ਕਰਦੇ ਫਿਰ ਅਸੀਂ ਇੱਕ ਮਾਤਾ ਗੁਜਰੀ ਬੈਲਫੋਰ ਸੋਸਾਇਟੀ ਰਜਿਸਟਰਡ ਕਰਾਈ ਜਿਹਦੇ ਪੇਡ ਫਾਰਮ ਤੇ ਅਸੀਂ ਕੰਮ ਕਰਨਾ ਸ਼ੁਰੂ ਕੀਤਾ ਮਾਤਾ ਗੁਜਰੀ ਬੈਲਫੋਰ ਸੋਸਾਇਟੀ ਜਿਹੜੀ ਭਾਵੇਂ ਅਸੀਂ ਇੱਕ ਨਾਂ ਵਿਚਾਰ ਕੇ ਰੱਖਿਆ ਗਿਆ ਮੈਂਬਰਾ ਬੋਲੋ ਪਰ ਅਸੀਂ ਉਹਨੂੰ ਰਜਿਸਟਰਡ ਕਰਾਇਆ ਪੈਨ ਕਾਰਡ ਸਾਡਾ ਬਣਿਆ ਸੋਸਾਇਟੀ ਦਾ ਤੇ ਸੋਸਾਇਟੀ ਦਾ ਖਾਤਾ ਖਲਾਇਆ ਸਾਰੇ ਕਾਰਜ ਪੂਰੇ ਕਰਤੇ ਨਾਲ ਅਸੀਂ ਫਿਰ ਅਗਲੇ ਕਾਰ ਸ਼ੁਰੂ ਕੀਤੇ ਜਿਨ੍ਹਾਂ ਦੇ ਕਾਰਜਾਂ ਦੇ ਵਿੱਚ ਸਭ ਤੋਂ ਪਹਿਲਾ ਕਾਰ ਸੀ ਸਾਡਾ ਕਿ ਪੀਜੀਏ ਨੂੰ ਬੱਸ ਲਾਈਏ ਵੱਡਾ ਕਾਰ ਸੀ ਬਹੁਤ ਵੱਡੀ ਫਾਈਨੈਂਸ਼ਲੀ ਲੋਰ ਸੀ ਇਸ ਗੱਲ ਦੀ ਫਿਰ ਅਸੀਂ ਉਹ ਸੁਸਾਇਟੀ ਦੇ ਖਾਤੇ ਖਿਲਾ ਕੇ ਅਸੀਂ ਉਹਨਾਂ ਲੋਕਾਂ ਕੋਲ ਗਏ ਜਿਹਨਾਂ ਲੋਕਾਂ ਨੂੰ ਅਸੀਂ ਸਿਆਸੀ ਤੌਰ ਤੇ ਵੀ ਕਈ ਫਾਇਦੇ ਦਿੱਤੇ ਜਾਂ ਸਿਆਸੀ ਤੌਰ ਤੇ ਕਈ ਕੰਮ ਕੀਤੇ ਉਹਨਾਂ ਲੋਕਾਂ ਨੂੰ ਵੀ ਅਸੀਂ ਇੱਧਰ ਜੋੜਿਆ ਕਿ ਆਓ ਭਾਈ ਹੁਣ ਅਸੀਂ ਭਲਾਈ ਦੇ ਕੰਮ ਸ਼ੁਰੂ ਕਰੀਏ ਵਾਦਾ ਕੁਝ ਦੀ ਬੈਲਫੋਰ ਸਾਇਟੀ ਬੋਲੋ ਪੀਜੀ ਨੂੰ ਬਸ ਲਾਈ ਗਈ ਉਹ ਕਿੱਥੋਂ ਸ਼ੁਰੂ ਹੁੰਦੀ ਹੈ ਜੀ ਕਿੱਥੋਂ ਮਤਲਬ ਕਿ ਆ ਕੀ ਸਮਾਂ ਕਿੰਨਾ ਕੀ ਦਾ ਖਰਚਾ ਹੈ ਕਿੱਥੋਂ ਤੁਹਾਡੀ ਫੰਡਿੰਗ ਹੁੰਦੀ ਹੈ ਜੀ ਜੋ ਪੀਜੀ ਦੀ ਗੱਲ ਹੈ ਜੀ ਉਹ ਅਸੀਂ ਸਭ ਤੋਂ ਪਹਿਲਾਂ ਨੂਰਪੁਰ ਇਹ ਬੱਸ ਲਾਈ ਗਈ ਸੀ ਉੱਥੋਂ ਸਾਨੂੰ ਲੱਗਿਆ ਕਿ ਅਸੀਂ ਆਪਣੇ ਇਲਾਕੇ ਦੇ ਵਿੱਚ ਵੀ ਇਹ ਕਾਰਜ ਸ਼ੁਰੂ ਕਰੀਏ ਅਸੀਂ ਉਹ ਪਿੰਡ ਢੇਰ ਤੋਂ ਸ਼ੁਰੂ ਕਰਕੇ ਪੀਜੀ ਆਪਣੇ ਆਪਣੇ ਸਟੇਸ਼ਨਾਂ ਤੋਂ ਹੁੰਦੀ ਹੋਈ ਪੀਜੀ ਚੱਲੇ ਜਾਂਦੀ ਹੈ ਸਵੇਰੇ 5 ਵਜੇ ਤੋਂ ਚੱਲਦੀ ਹੈ ਪੌਣੇ 7 ਵਜੇ ਪੀਜੀ ਪਹੁੰਚ ਜਾਂਦੀ ਹੈ ਸਾਰਾ ਦਿਨ ਉੱਥੇ ਬੱਸ ਖੜੀ ਰਹਿੰਦੀ ਹੈ ਤੇ ਸ਼ਾਮ ਨੂੰ 3:30 ਵਜੇ ਉੱਥੋਂ ਬੱਸ ਸਾਰੇ ਮਰੀਜ਼ਾਂ ਨਾਲ ਲੈ ਕੇ ਉਸੇ ਤਰ੍ਹਾਂ ਸਟੇਸ਼ਨਾਂ ਤੇ ਛੱਡਦੀ ਆ ਜਾਂਦੀ ਹੈ ਹਫ਼ਤੇ 'ਚ ਕਿੰਨੀ ਵਾਰ ਤੁਸੀਂ ਭੇਜਦੇ ਹੋ ਔਰ ਕਿੰਨੇ ਕ ਜਿਹੜੇ ਮਰੀਜ਼ ਐ ਇੱਕ ਹਫ਼ਤੇ ਦੇ ਵਿੱਚ ਤੁਸੀਂ ਭੇਜ ਦਿੰਦੇ ਹੋ ਦੇਖੋ ਬਸ ਅਸੀਂ ਸਵੇਰ ਨੂੰ 5 ਵਜੇ ਕਿਸੇ ਨਾ ਕਿਸੇ ਸਟੇਸ਼ਨ ਤੇ ਚੈੱਕ ਕਰਦੇ ਆਂ ਹਫਤੇ ਦੇ 2 ਦਿਨ ਬਾਅਦ ਅਸੀਂ 2 ਵਾਰ ਜਾਂ 1 ਵਾਰ ਕਿਤੇ ਜਦੋਂ ਵੀ ਟਾਈਮ ਲੱਗ ਜਾਂਦਾ ਅਸੀਂ ਬੱਸ ਦੀ ਚੈੱਕ ਅਪ ਕਰਦੇ ਆ ਮਰੀਜ਼ਾਂ ਨੂੰ ਅਸੀਂ ਚੈੱਕ ਕਰਦੇ ਆ ਕਿ ਉਹ ਉਹਨਾਂ ਕੋਲ ਪੀਜੀਆ ਦੇ ਕਾਰਡ ਹੈ ਜਾਂ ਕੋਈ ਉਵੇਂ ਹੀ ਬੈਠਿਆ ਹੈ ਸਫ਼ਰ ਕਰਨ ਵਾਲੇ ਪਰ ਸਾਡੀ ਇਹ ਚੈਕਿੰਗ ਤੇ ਇੱਕ ਸਾਨੂੰ ਅਤਵਾਰ ਹੋ ਗਿਆ ਇੱਕ ਵਿਸ਼ਵਾਸ ਹੋ ਗਿਆ ਕਿ ਉਹਦੇ ਵਿੱਚ ਮਰੀਜ਼ ਹੀ ਜਾਂਦੇ ਹਨ ਅਤੇ ਬੱਸ ਭਰ ਕੇ ਜਾਂਦੀ ਹੈ ਬੁੰਜਾ ਸੀਟਰ ਬੱਸ ਹੈ ਤੇ ਫੇਰ ਵੀ ਕਈ ਵਾਰ ਸਾਨੂੰ ਮਰੀਜ਼ ਖੜੇ ਦੇਖੇ ਜਾਂਦੇ ਆ ਕਿ ਮਰੀਜ਼ ਖੜਕੇ ਵੀ ਜਾਂਦੇ ਆ ਇਸ ਕਰਕੇ ਅਸੀਂ ਉਹਦੇ ਵਿੱਚ ਕਈ ਵਾਰ ਬੈਠ ਵੀ ਲਵਾਉਂਦੇ ਆ ਕਿ ਮਰੀਜ਼ ਬੈਠ ਕੇ ਜਾਣ ਜਿੰਨਾ ਵੀ ਅਸੀਂ ਕਰ ਸਕਦੇ ਆ ਇਹ ਅਸੀਂ ਮਰੀਜ਼ਾਂ ਲਈ ਕਰਨ ਨੂੰ ਤਿਆਰ ਆ ਅਸੀਂ ਮਰੀਜ਼ਾਂ ਨੂੰ ਕਈ ਵਾਰ ਥੋੜੇ ਬਹੁਤਾ ਕੋਈ ਦਵਾਈ ਦੀ ਲੋੜ ਹੋਵੇ ਉਹ ਵੀ ਦੇ ਦਿੰਦੇ ਆ ਪਰ ਉਹ ਸਾਡਾ ਪੱਕਾ ਕੰਮ ਨਹੀਂ ਆ ਕਿਤੇ ਖਾਸ ਮਰੀਜ਼ ਦੀ ਕੋਈ ਅਸੀ ਗੱਲ ਹੋਵੇ ਕਿੰਨਾ ਕੁ ਖਰਚਾ ਆ ਜਾਂਦਾ ਜੀ ਇਸ ਤੇ ਤੇ ਕਿੰਨਾ ਤੁਸੀਂ ਕਿੱਥੋਂ ਮੈਨੇਜ ਕਰਦੇ ਹੋ ਸਾਰਾ ਜੀ ਦੇਖੋ ਜਿਹੜੀ ਬੱਸ ਦੀ ਪੇਮੈਂਟ ਹੈ ਕੋਈ 1 ਲੱਖ ਦੇ ਉੱਪਰ ਹੁੰਦੀ ਹੈ 1 ਲੱਖ 5000 1 ਲੱਖ 10000 ਨੇੜੇ ਤੇੜੇ ਘੁੰਮਦੀ ਹੈ ਢੇੜਿਆਂ ਦੇ ਹਿਸਾਬ ਦੇ ਨਾਲ ਅਸੀਂ ਉਹ ਬਸ ਜਿਹੜੀ ਹੈ ਢੇੜਿਆਂ ਦੇ ਹਿਸਾਬ ਨਾਲ ਉਹਨੂੰ ਪੈਸੇ ਦਿੰਦੇ ਆ ਸੋ 13 ਢੇੜੇ ਬਣ ਜਾਂਦੇ ਆ ਕਿਤੇ 12 ਢੇੜੇ ਬਣ ਜਾਂਦੇ ਆ ਕਿਤੇ 14 ਢੇੜੇ ਬਣ ਜਾਂਦੇ ਆ ਇਹ ਹਰ ਮਹੀਨੇ ਇੱਕ ਦੇ ਢੇੜੇ ਦਾ ਘਾਟਵਾਤ ਹੁੰਦੀ ਰਹਿੰਦੀ ਹੈ ਉਸੇ ਤਰ੍ਹਾਂ ਪੇਮੈਂਟ ਦੀ ਗੱਲ ਹੁੰਦੀ ਹੈ ਸੋ ਜਿਹੜੀ ਤੁਸੀਂ ਗੱਲ ਕਰਦੇ ਆ ਪੇਮੈਂਟ ਫੰਡਿੰਗ ਕਿੱਥੋਂ ਆਦੀ ਹੈ ਸਾਡੇ ਜਿਹੜੇ ਮੈਂਬਰ ਆ ਉਹ ਵੀਵਨ ਸਾਰੇ ਰਿਟਾਇਰਮੈਂਟ ਕੋਈ ਕਿਸੇ ਮਹਿਕਮੇ ਤੋਂ ਰਿਟਾਇਰ ਹੋਇਆ ਕਿਸੇ ਮਹਿਕਮੇ ਤੋਂ ਰਿਟਾਇਰ ਹੋਇਆ ਉਹ ਸਾਰੇ ਰਿਟਾਇਰਮੈਨ ਸਾਨੂੰ 1000 ਰੁਪਏ ਮਹੀਨਾ ਕੋ 500 ਰੁਪਏ ਮਹੀਨਾ ਕੋਈ ਸਾਨੂੰ ਮਾਰਕੀਟ ਦੇ ਵਿੱਚੋਂ ਮਤਲਬ ਦੁਕਾਨਾਂ ਵਾਲੇ 1000 ਰੁਪਏ ਮਹੀਨਾ 500 ਰੁਪਏ ਮਹੀਨਾ ਇਹ ਸਾਡਾ ਪੱਕੇ ਤੌਰ ਤੇ ਲੱਗ ਗਿਆ ਹੈ ਪਹਿਲਾਂ ਮਿਹਨਤ ਕਰਨੀ ਪਈ ਹੁਣ ਸਾਨੂੰ ਇਹ ਕਾਫੀ ਰਾਹਤ ਮਿਲਿਆ ਕਿ ਲੋਕ ਸਾਡੇ ਜੋ ਸਾਨੂੰ ਫੰਡ ਦੇਣ ਵਾਲੇ ਆ ਉਹ ਪੜਿਆ ਆ ਆ ਕੇ ਆਪਣੀ ਪਰਚੀ ਕਟਾ ਕੇ ਚਲੇ ਜਾਂਦੇ ਆ ਉਹਦੇ ਨਾਲ ਫਿਰ ਅਸੀਂ ਉਹ ਖਾਤੇ 'ਚ ਪੈਸੇ ਜਮ੍ਹਾਂ ਕਰਾਉਂਦੇ ਆ ਖਾਤੇ ਵਿੱਚੋਂ ਅਸੀਂ ਬੱਸ ਵਾਲੇ 'ਚ ਚੈੱਕ ਕੱਢ ਦਿੰਦੇ ਕਿੰਨਾ ਸਮਾਂ ਹੋ ਚੁੱਕਿਆ ਸਰ ਇਹ ਜਿਹੜਾ ਤੁਸੀਂ ਚਲਾ ਰਹੇ ਹੋ ਮਤ ਇਹ ਜਿਹੜਾ ਪੀਜੀਆਈ ਪ੍ਰਿਵਟਸ ਇਹ 7ਵਾਂ ਸਾਲ ਬੱਸ ਨੂੰ ਲੱਗਿਆ ਇਹ ਇਹ ਅਸੀਂ ਬੱਸ ਦੇ ਵਿੱਚ ਹਜੇ ਤੱਕ ਸਾਨੂੰ ਕੋਈ ਦਿੱਕਤ ਨਹੀਂ ਆਈ ਇਹ ਜਰੂਰ ਜਦੋਂ ਦਿੱਕਤ ਆਈ ਤਾਂ ਕਰੋਨਾ ਵੇਲੇ ਸਾਨੂੰ ਆਈ ਹੈ ਉਸ ਵੇਲੇ ਸਾਨੂੰ ਜਰੂਰ ਜੇ ਫੰਡਿੰਗ ਦੀ ਦਿੱਕਤ ਆਈ ਹੈ ਬਾਕੀ ਸਾਨੂੰ ਜਿਹੜੇ ਲੋਕਾਂ ਦਾ ਮੈਂਬਰਾਂ ਦਾ ਸਹਿਯੋਗ ਹੈ ਅਸੀਂ ਇਸ ਸਹਿਯੋਗ ਦੇ ਨਾਲ ਚੱਲੇ ਹੋਏ ਆ ਤੇ ਅਸੀਂ ਕਈ ਵਾਰ ਮਨ ਬਣਿਆ ਕਿ ਬਸ ਬੰਦ ਕਰ ਦਈਏ ਕਿ ਜਦੋਂ ਸਾਨੂੰ ਕਿਸੇ ਵਾਸਤੇ ਤੋਂ ਪੈਸੇ ਦੀ ਘਾਟ ਪੈਂਦੀ ਹੈ ਪਰ ਕੁਦਰਤ ਦੇ ਕਈ ਵਾਰੀ ਐਸੇ ਹੁੰਦੀ ਹੈ ਕਈ ਵਾਰ ਉਹ ਫੰਡ ਜਿਹੜਾ ਸਾਡਾ ਕਿਤੇ ਨਾ ਕਿਤੇ ਪੂਰਾ ਹੋ ਜਾਂਦਾ ਅਸੀਂ ਫਿਰ ਇਹ ਮਨ ਬਣਾ ਲੈਂਦੇ ਵੀ ਬਸ ਚੱਲਦੀ ਰੱਖੀਏ ਇਸੇ ਤਰ੍ਹਾਂ ਇਹ 7ਵਾਂ ਸਾਲ ਬਸ ਨੂੰ ਲੱਗ ਚੁੱਕਿਆ ਇਸ ਤੋਂ ਜਹੇਦਾਰ ਜੀ ਪਹਿਲਾਂ ਤਾਂ ਸਾਨੂੰ ਇਹ ਦੱਸੋ ਤੁਸੀਂ ਵੀ ਜਿਹੜੀ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਜਿਹੜੀ ਬਣੀ ਹੈ ਇਹ ਕਦੋਂ ਤੁਸੀਂ ਹੋਂਦ ਲੈਂਦੀ ਔਰ ਕਿਹੜੇ ਕਿਹੜੇ ਮੈਂਬਰ ਕਿਹੜੇ ਕਿਹੜੇ ਪਿੰਡਾਂ ਤੋਂ ਕਿੱਥੋਂ ਕਿੱਥੋਂ ਸੰਬੰਧਤ ਹੈ ਅਸੀਂ ਜਿਹੜੀ ਮਾਤਾ ਗੁਜਰੀ ਯੂਨੀਵਰਸਿਟੀ ਹੈ ਇਹ 99 ਤੋਂ ਬਾਅਦ ਹੋਂਦ ਵਿੱਚ ਆਈ ਹੈ ਇਹ ਆਵੇਂ ਅਸੀਂ ਕੰਮ ਪਹਿਲਾਂ ਕਰਦੇ ਸੀ ਪਰ ਅਸੀਂ ਕੰਮ ਕਰਦੇ ਸੀ ਆਪਣੇ ਗਰੁੱਪ ਬਣਾ ਕੇ ਪਰ ਜਦੋਂ ਅਸੀਂ ਇਹ ਸਾਇਟੀ ਹਾਉਂ ਦੇ ਵਿੱਚ ਲਿਆਂਦੀ ਹੈ ਸਾਇਟੀ ਹਾਉਂ ਦੇ ਵਿੱਚ ਲਿਆ ਕੇ ਇਹਦੇ ਅਸੀਂ 11 ਮੈਂਬਰ ਜਿਹੜੇ ਰਜਿਸਟਰਡ ਕਰਾਏ ਹੈ ਤੇ ਬਾਕੀ ਸਾਡੇ ਮੈਂਬਰ ਨਾਲ ਜਿਹੜੇ ਜੁੜੇ ਹੋਏ ਹੈ ਉਹਦੇਦਾਰ 11 ਮੈਂਬਰ ਹੈ ਜੋ ਸਾਡੀ ਇਹਦੇ ਰਜਿਸਟਰ ਦੇ ਵਿੱਚ ਹੈ ਤੇ ਬਾਕੀ ਮੈਂਬਰ ਬਹੁਤ ਐਸੀ ਹੈ ਜਿਹੜੇ ਸਾਨੂੰ ਮਾਇਆ ਦਿੰਦੇ ਆ ਪੈਸੇ ਦਿੰਦੇ ਆ ਇਹ ਸਾਡੇ ਨਾਲ ਸਹਿਯੋਗ ਕਰਦੇ ਆ ਇਹ ਤਕਰੀਬਰ ਘਟੂਗੜ 100 ਮੈਂਬਰ ਦੀ ਨੇੜੇ ਤੇੜੇ ਪੌਂਸਟਾਰੇ ਨਾਨਕਪੁਰ ਸਾਹਿਬ ਦੇ ਨੇੜਲੇ ਪਿੰਡਾਂ ਦੇ ਆ ਇਹ ਸਾਰੇ ਮੈਂਬਰ ਸਾਡੇ ਚੰਦਪੁਰ ਗੱਜਪੁਰ ਹਰੀਆਲ ਮੈਦਲੀ ਕਲਾ ਬੜਰ ਇਹ ਮਟੌਰ ਨਿਕੂਵਾਲ ਕੱਟੀਆਲ ਮਰੋਲੀ ਇਹ ਸੂਰੇਆਲ ਠੇਰ ਇਹ ਸਾਰੇ ਪਿੰਡਾਂ ਦੇ ਵਿੱਚ ਸਾਡੇ ਮੈਂਬਰ ਇਹ ਤੁਸੀਂ ਰਹਿائش ਦਾ ਬੰਦੋਬਸਤ ਵੀ ਕਰਦੇ ਹੋ ਇਹ ਕਿੱਥੇ ਕਿੱਥੇ ਰਹਿائش ਦਾ ਬੰਦੋਬਸਤ ਅਸੀਂ ਅਸੀਂ ਜਦੋਂ 550 ਸਾਲਾ ਗੁਰੂ ਆਨ ਪਾਤਸ਼ਾਹੀ ਦਾ ਮਨਾਇਆ ਗਿਆ ਉਦੋਂ ਅਸੀਂ ਇਹ ਬਿਸਤਰਾ ਦੀ ਗੱਲ ਜਿਹੜੀ ਤੁਹਾਨੂੰ ਸੀ ਇਹ ਉਦੋਂ ਸਾਨੂੰ ਇੱਕ ਇੱਛਾ ਹੋਈ ਕਿ ਅਸੀਂ ਸਿਦਾਨਪੁਰ ਲੋਧੀ ਜਾ ਕੇ ਸੰਗਤ ਦੀ ਕੋ ਸੇਵਾ ਕਰੀਏ ਅਸੀਂ ਫਰੀ ਰਹਿائش ਦਾ ਪ੍ਰਬੰਧ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਦੇ ਵਿੱਚ ਅਸੀਂ ਟੈਂਟ ਸਿਟੀ ਲਾਈ ਹੈ ਅਸੀਂ ਜਬਰਾਨਾਗਰ ਤੋਂ ਟੈਂਟ ਮੰਗਾਏ ਸਾਢੇ 4 ਏਕੜ ਜ਼ਮੀਨ ਸਾਨੂੰ ਸਰਕਾਰ ਵੱਲੋਂ ਅਲਾਟ ਕੀਤੀ ਗਈ ਸੰਤ ਘਾਟ ਗੁਰਦਾਰ ਸਾਹਿਬ ਦੇ ਨਾਲ ਉੱਥੇ ਅਸੀਂ ਇਹ ਸਾਢੇ 4 ਏਕੜ ਦੇ ਵਿੱਚ ਟੈਂਟ ਲਗਾ ਕੇ ਇੱਥੋਂ ਅਸੀਂ ਪਿੰਡਾਂ ਦੇ ਵਿੱਚੋਂ ਬਿਸਤਰੇ ਅਨਾਉਂਸਮੈਂਟਾਂ ਕੀਤੀਆਂ ਕਿ ਸਾਨੂੰ ਬਿਸਤਰੇ ਦਿਓ ਅਸੀਂ ਫਤਾਨਪੁਰ ਲੋਧੀ ਜਾਣਾ ਹੈ ਇਹ ਸਾਨੂੰ ਲੋਕਰ ਬਿਸਤਰੇ ਦੇ ਉੱਤੇ ਬਹੁਤ ਤਾਦਾਦ ਦੇ ਵਿੱਚ ਬਿਸਤਰੇ ਲੋਕਰ ਅਰਪਣ ਕੀਤੇ ਉਹ ਬਿਸਤਰੇ ਅਸੀਂ ਬੜੇ-ਬੜੇ ਟਰੱਕ ਪੜ ਕੇ ਲੈ ਗਏ ਉੱਥੇ ਸਾਡੇ 16 ਦਿਨ ਲੱਗੇ ਆ 16 ਦਿਨ ਅਸੀਂ ਉੱਥੇ ਸੇਵਾ ਕੀਤੀ ਆ ਤੇ ਉਹ ਬਿਸਤਰੇ ਕੋਸ਼ ਅਸੀਂ ਉੱਥੇ ਗੁਰਦਰਾ ਸਾਹਿਬ ਦੇ ਆਏ ਕੁਝ ਅਸੀਂ ਲੈ ਆਏ ਉਹਨਾਂ ਬਿਸਤਰਿਆਂ ਦੇ ਨਾਲ ਇਹ ਗੱਲ ਚਲਦੀ ਚਲਦੀ ਇਹ ਫਿਰ ਹੁਣ ਫਤੇਗੜ ਸਾਹਿਬ ਚਲੇ ਗਏ ਫਤੇਗੜ ਸਾਹਿਬ ਵੀ ਅਸੀਂ ਜਿਹੜੇ ਮਾਤਾ ਗੁਜਰੀ ਕਾਲਜ ਦੇ ਪ੍ਰਿੰਸੀਪਲ ਸਾਹਿਬ ਕਸ਼ਮੀਰ ਸਿੰਘ ਜੀ ਉਹਨਾਂ ਨੇ ਸਾਨੂੰ ਸਲਾਹ ਦਿੱਤੀ ਕਿ ਤੁਸੀਂ ਟੈਂਟ ਕਾ ਨੂੰ ਲਾਣੇ ਆ ਤੁਸੀਂ ਸਾਡੇ ਕਾਲਜ ਦੇ ਹਾਲ ਲਾਓ ਕਾਲਜ ਦੇ ਜਿਹੜੇ ਹਾਲ ਹੈ ਉਹ ਤੁਸੀਂ ਵਰਤੋਂ ਚ ਲਿਆਓ ਟੈਂਟ ਤੁਸੀਂ ਕਾਹਨੂੰ ਲਾਣੇ ਮੀਚ ਫੇਰ ਖਰਾ ਹੋ ਜੂਗੇ ਉਹ ਸਾਨੂੰ ਹੁਣ ਘਟੋਗੜ ਪੰਛ 6 ਸਾਲਾਂ ਤੋਂ ਅਸੀਂ ਫਤੇਗੜ ਸਾਹਿਬ ਹਾਲ ਲੈ ਲੰਦੇ ਆ ਕੰਟੀਨ ਹਾਲ ਹੈ ਬੇਸਮੈਂਟ ਹੈ ਹੋਲੇ ਮਹਲੇ ਤੇ ਵੀ ਕਰਦੇ ਹੋ ਜੀ ਅਸੀਂ ਇਸੇ ਤਰ੍ਹਾਂ ਫਿਰ ਹੋਲੇ ਮਹਲੇ ਤੇ ਪਹਿਲੇ ਟੈਂਟਰ ਲਾਦੇ ਸੀ ਟੈਂਟ ਸਿਟੀ ਲਾਦੇ ਸੀ ਹੋਲੇ ਮਹਲੇ ਤੇ ਪਰ ਹੁਣ ਅਸੀਂ ਉਸੇ ਗੱਲ ਨੂੰ ਮੁੱਖ ਰੱਖ ਕੇ ਇਸੇ ਪਰ ਜਸਵੀਰ ਸਿੰਘ ਜੀ ਖਾਲਸਾ ਕੋਲ ਅਨੰਦਪੁਰ ਸਾਹਿਬ ਇਹਨਾਂ ਤੋਂ ਅਸੀਂ ਹਾਲ ਲੈ ਕੇ ਇਹ ਅਸੀਂ ਹੁਣ ਅੱਗੇ ਜਿਹੜੇ ਹੋਲੇ ਮੱਲੇ ਦੇ ਇਹਨਾਂ ਹਾਲਾਤ ਦੇ ਵਿੱਚ ਬਿਸਤਰੇ ਲਾ ਦਿੰਦੇ ਆ ਤੇ ਸੰਗਤ ਨੂੰ ਅਸੀਂ ਬਾਹਰ ਬੋਰਡ ਲਾ ਦਿਆ ਵੱਡੇ ਵੱਡੇ ਸੰਗਤ ਆਪਣੇ ਆਪ ਆਦੀ ਹੈ ਵਿਚਰਾਮ ਕਰਦੀ ਹੈ ਚਲੇ ਜਾਂਦੀ ਹੈ ਫਰੀ ਰਹਿائش ਦਾ ਪ੍ਰਵੰਤ ਕੀਤਾ ਜਾਂ ਤੁਸੀਂ ਗੁਰਮਤਿ ਸਖਲਾਈ ਕੈਂਪ ਵੀ ਲਗਾਉਂਦੇ ਹੋ ਤੇ ਹੋਰ ਵੀ ਹੋਰ ਕੀ ਕੀ ਕੰਮ ਕਰਦੇ ਹੋ ਅਸੀਂ ਸਾਡੀ ਇੱਛਾ ਹੈ ਬਾਤਾ ਗੁਜਰੀ ਬੈਲਵਰ ਸਾਡੀ ਸਭ ਤੋਂ ਜਿਹੜੀ ਮੇਰ ਇੱਛਾ ਸਾਡੀ ਹੈ ਬੱਚਿਆਂ ਨੂੰ ਆਉਣ ਵਾਲੀ ਜਨਰੇਸ਼ਨ ਨੂੰ ਸੰਭਾਲਣਾ ਆਉਣ ਵਾਲੀ ਜਨਰੇਸ਼ਨ ਨੂੰ ਸਮਾਜ ਦੇ ਵਿੱਚ ਵਧੀਆ ਜਿਹੜੇ ਸਮਾਜ ਦੇ ਵਧੀਆ ਅਨਸਰ ਬਣਾਉਣ ਦੇ ਵਾਸਤੇ ਕੋਸ਼ਿਸ਼ ਕਰਨੀ ਇਹਦੇ ਵਾਸਤੇ ਅਸੀਂ ਨਿਤਨੇਮ ਦੀ ਸੰਥਿਆ ਵੀ ਬੱਚਿਆਂ ਦੇ ਲਈ ਲਾਈ ਜੋ ਕਿ ਤਖਤ ਸ੍ਰੀ ਕੇਸਵਰ ਸਾਹਿਬ ਦੇ ਸਹਿਯੋਗ ਦੇ ਨਾਲ ਇਹ ਨਿਤਨੇਮ ਦੀ ਸੰਥਿਆ ਬੱਚਿਆਂ ਦਾ ਕੈਂਪਸ ਹੀ ਲਾਇਆ ਬੱਚਿਆਂ ਨੇ ਬਹੁਤ ਬਹੁਤ ਪਿਆਰ ਨਾਲ ਸਤਿਕਾਰ ਨਾਲ ਇਹ ਜਿਹੜਾ ਕੈਂਪ ਲਾਇਆ ਬੱਚਿਆਂ ਨੂੰ ਰਿਫਰੈਸ਼ਮੈਂਟ ਦਿੱਤੀ ਬੱਚਿਆਂ ਮੁਤਾਬਕ ਤੇ ਇਹ ਸਾਰਾ ਕੁਝ ਬੜੇ ਪਿਆਰ ਸਤਿਕਾਰ ਨਾਲ ਕੀਤਾ ਗਿਆ ਬੜੇ ਅਸੀਂ ਇੱਛਾ ਨਾਲ ਕੀਤਾ ਸਾਨੂੰ ਬੜਾ ਸਕੂਨ ਮਿਲਿਆ ਜੀ ਇਸ ਤੋਂ ਬਿਨਾਂ ਪਾਕਿਸਤਾਨ ਕਰਤਾਰਪੁਰ ਸਾਹਿਬ ਦਾ ਵੀ ਕੁਝ ਅਸੀਂ ਤੇ ਸਾਨੂੰ ਜਦੋਂ ਇਹ ਰਸਤਾ ਖੁੱਲਿਆ ਕਰਤਾਰਪੁਰ ਸਾਹਿਬ ਦਾ ਉਦੋਂ ਸਾਡੀ ਵੀ ਇੱਛਾ ਜਾਗ ਗਈ ਅਸੀਂ ਕੁਛ ਨਾ ਕੁਛ ਕਰੀਏ ਪਰ ਇੱਕ ਵਾਰ ਕਿਸੇ ਵਿਅਕਤੀ ਨੇ ਕਰਤਾਰਪੁਰ ਦੇ ਰਸਤੇ ਇਹ ਸੰਗਤ ਨੂੰ ਬੁਲਾਇਆ ਇਹ ਸੰਗਤ ਨੂੰ ਲੈ ਕੇ ਗਏ ਗੱਡੀਆਂ ਬੱਸਾਂ ਦੇ ਵਿੱਚ ਉਹਨਾਂ ਤੋਂ ਪੇਮੈਂਟ ਲਈ ਬਹੁਤ ਵੱਡੇ ਰੂਪ ਦੇ ਵਿੱਚ ਫਿਰ ਉਹਨਾਂ ਨੂੰ ਕਰਤਾਰਪੁਰ ਸਾਹਿਬ ਦਰਸ਼ਨ ਕਰਾਏ ਇਹ ਪਹਿਲੀ ਵਾਰ ਦੀ ਗੱਲ ਹੈ ਅਸੀਂ ਉਸੇ ਦਿਨ ਤਿਆਹੀਆ ਕਰ ਲਿਆ ਕਿ ਅਸੀਂ ਇਹ ਖੁੱਲੇ ਰਸਤੇ ਨੂੰ ਮਤਲਬ ਨਜਾਇਜ਼ ਵਰਤੋਂ ਜਿਹੜੀ ਲਿਆਣ ਦੇਣਾ ਅਸੀਂ ਉਸੇ ਦੂਜੇ ਦਿਨ ਮੀਟਿੰਗ ਕਰਕੇ ਵਾਦਾ ਕੀਤਾ ਬੈਰਿਫਰਸਾਈਟੀ ਦੀ ਇਹ ਅਖਬਾਰ ਦੇ ਵਿੱਚ ਦੇ ਦਿੱਤਾ ਕਿ ਅਸੀਂ ਇਹ ਫਰੀ ਸੰਗਤ ਨੂੰ ਲੈ ਕੇ ਜਾਵਾਂਗੇ ਅੱਜ ਉਹ 20ਵਾਂ ਜਥਾ ਜਿਹੜਾ ਜਾ ਚੁੱਕਿਆ 21ਵਾਂ ਜਥਾ ਜਾਣ ਲਈ ਤਿਆਰ ਹੈ ਅਸੀਂ ਸੰਗਤ ਨੂੰ ਫਰੀ ਭੇਜਦੇ ਆ ਉਹਨਾਂ ਦੀ ਜੋ ਆਨਲਾਈਨ ਗ੍ਰੈਬ ਵਾਕ ਤੋਂ ਮਨਜ਼ੂਰੀ ਮਿਲਦੀ ਹੈ ਜਾਣ ਦੀ ਉਹ ਵੀ ਅਸੀਂ ਫ੍ਰੀ ਕਰਾਦੇ ਆ ਤੇ ਜੋ ਬੱਸ ਕਰਾਇਆ ਸਾਰਾ ਕੁਝ ਫ੍ਰੀ ਅਸੀਂ ਇਹ ਸੰਗਤ ਨੂੰ ਬਹੀਆ ਕਰਦੇ ਆ ਤੇ ਸਹਾਯੋਗ ਵੀ ਲੋਕ ਦਿੰਦੇ ਆ ਉਹ ਸਹਾਯੋਗ ਦੇ ਨਾਲ ਸੀ ਇਹ ਸਾਰਾ ਕੰਮ ਕਈ ਵਾਰੀ ਕੋਈ ਫਾਈਨਾਂਸ ਦੀ ਕਮੀ ਵੀ ਆ ਜਾਂਦੀ ਹਣੀ ਬਿੱਤ ਦੀ ਫਿਰ ਕਿੱਥੋਂ ਪੂਰੀ ਕਰਦੇ ਹੋ ਬਿੱਤ ਦੀ ਕਮੀ ਕਈ ਵਾਰੀ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਕਿਉਂਕਿ ਰੈਗੂਲਰ ਚੱਲ ਰਿਹਾ ਸਾਰਾ ਕੁਝ ਦੇਖੋ ਸਾਡੀ ਜੋ ਪੀਜੇ ਬੱਸ ਦੀ ਸਭ ਤੋਂ ਵੱਡੀ ਪੇਮੈਂਟ ਸਾਨੂੰ ਉਦਾਹਰਨਨੀ ਪੈਂਦੀ ਆ ਉਹ ਪੇਮੈਂਟ ਜਿਹੜੀ ਹੈ ਹੁਣ ਪਹਿਲਾ ਪਹਿਲਾ ਸਾਨੂੰ ਜਰੂਰ ਦਿੱਕਤ ਆਈ ਹੁਣ ਸਾਨੂੰ ਇਸ ਕਰਕੇ ਦਿੱਕਤ ਆਦੀ ਕਿ ਹੁਣ ਬਸ ਚੱਲ ਰਹੀ ਆ ਲੋਕਾਂ ਨੂੰ ਪਤਾ ਏ ਦਾਨੀਆਂ ਨੂੰ ਵੀ ਪਤਾ ਏ ਜੇ ਕਿਸੇ ਕੋਲੋਂ ਅਸੀਂ ਜਾ ਕੇ ਫਰਿਆਦ ਕਰਦੇ ਆ ਕਿ ਸਾਨੂੰ ਐਨੇ ਪੈਸੇ ਕੱਢ ਕੇ ਸਾਨੂੰ ਦਿਓ ਉਹ ਫਿਰ ਕੋਈ ਐਸੀ ਗੱਲ ਹੀ ਨਾ ਨਹੀਂ ਦਿੰਦਾ ਕਿਉਂਕਿ ਇਹ ਕਾਰ ਚੱਲ ਰਿਹਾ ਹੈ ਸਾਹਮਣੇ ਸਾਰਿਆਂ ਨੂੰ ਪਤਾ ਏ ਇਸ ਕਰਕੇ ਸਾਨੂੰ ਕੋਈ ਦਿੱਕਤ ਨਹੀਂ ਆ। ਹਾਂਜੀ ਜਹਦਰ ਜੀ ਤੁਸੀਂ ਜਿਹੜਾ ਹੈ ਨਗਰ ਕੀਰਤਨਾਂ ਵਿੱਚ ਵੀ ਪੂਰੀ ਸ਼ਮੂਲੀਅਤ ਹੁੰਦੀ ਹੈ ਜੀ ਕੁਝ ਪ੍ਰਭਾਤ ਫੇਰੀਆਂ ਵੀ ਤੁਹਾਡੇ ਸਭਾ ਵੱਲੋਂ ਕੱਢੀਆਂ ਜਾਂਦੀਆਂ ਉਹਨਾਂ ਦਾ ਕੋਈ ਵਿਸਥਾਰ ਪੂਰਵਕ ਜਾਣਕਾਰੀ ਜੀ ਗਿਆਨੀ ਕੁਲੋਚਨ ਸਿੰਘ ਜੀ ਜਿਹੜੇ ਸਿੰਘ ਸਾਹਿਬ ਸਨ 택ਰੀ ਕੇਸਗੜ ਸਾਹਿਬ ਉਹਨਾਂ ਨੇ ਇਹ ਨਗਰ ਕੀਰਤਨ ਦਾ ਸੰਗ੍ਰਹਿ ਤਿਆਰ ਕੀਤਾ ਸਾਰੇ ਇਲਾਕੇ ਤੋਂ ਇੱਕ ਨਗਰ ਕੀਰਤਨ ਚੰਦਰ ਬੇਲਾ ਗੁਰਦੁਆਨੀਗਾ ਸਾਹਿਬ ਤੋਂ ਇਹ 택 ਸਾਹਿਬ ਆਣਾ ਸੀ ਉਹਦੀ ਤਿਆਰੀ ਵਾਸਤੇ ਇਸ ਮਾਤਾ ਗੁਜਰੀ ਬੈਲਵਰਸਿਟੀ ਨੂੰ ਚੁਣਿਆ ਗਿਆ ਮਾਤਾ ਗੁਜਰੀ ਬੈਲਵਰਸਿਟੀ ਜਿਹੜੀ ਹੈ ਇਹ ਨਗਰ ਕੀਰਤਨ ਦਾ ਧਿਆਰਾ ਕਰਦੀ ਹੈ ਤੇ ਨਗਰ ਕੀਰਤਨ ਤੋਂ ਪਹਿਲਾਂ ਮਾਤਾ ਗੁਜਰੀ ਬੈਲਵਰਸਿਟੀ ਵੱਲੋਂ ਪ੍ਰਵਾਸ ਕਰੀਆਂ ਪਿੰਡ-ਪਿੰਡ ਕੱਢੀਆਂ ਜਾਂਦੀਆਂ ਉਹ ਲੋਕਾਂ ਨੂੰ ਸੂਚਿਤ ਕਰਨ ਦੇ ਲਈ ਕਿ ਨਗਰ ਕੀਰਤਨ ਪਾਈ ਆ ਗਿਆ ਨਗਰ ਕੀਰਤਨ ਦੇ ਵਿੱਚ ਵੱਡੀ ਸਮੂਲੀਅਤ ਹੋਵੇ ਇਹ ਨਗਰ ਕੀਰਤਨ ਬਹੁਤ ਵੱਡੇ ਰੂਪ ਦੇ ਵਿੱਚ ਇਹ ਆਉਣ ਲੱਗਿਆ ਹੈ ਤੇ ਪਹਿਲਾ ਪਹਿਲਾ ਸਾਨੂੰ ਦਿੱਕਤ ਆਈ ਪਰ ਹੁਣ ਅਸੀਂ ਇਹ ਨਗਰ ਕੀਰਤਨ ਸਾਨੂੰ ਲੋਕ ਪਹਿਲੇ ਪੁੱਛਣਾ ਸ਼ੁਰੂ ਕਰਦੇ ਵੇ ਕਦੋਂ ਆ ਕਦੋਂ ਆ ਕਿਵੇਂ ਆ ਸਾਨੂੰ ਟਰਾਲੀ ਲੈ ਕੇ ਆਣਾ ਅਸੀਂ ਟਰੈਕਟਰ ਲੈ ਕੇ ਆਣਾ ਅਸੀਂ ਮੋਟਰਸਾਈਕਲਾਂ ਦਾ ਸਾਨੂੰ ਦੱਸੋ ਜਾਂ ਹੋਰ ਵਹੀਕਲ ਲੈ ਕੇ ਆਣਾ ਇਹ ਪੰਜ ਪਿਆਰਾਂ ਦੇ ਪ੍ਰਬੰਧ ਇਲਾਕੇ ਵਿੱਚੋਂ ਕੀਤਾ ਜਾਂਦਾ ਅੰਜ ਨਿਸ਼ਾਨਚੀ ਇਲਾਕੇ ਦੇ ਵਿੱਚੋਂ ਹੀ ਇਹ ਸੰਗਤਾਂ ਦੇ ਵਿੱਚੋਂ ਹੀ ਲੈ ਜਾਂਦੇ ਆ ਤੇ ਨਾਲ ਹੀ ਜੋ ਵੀ ਪਾਲ ਕੀ ਸਜਾਈ ਜਾਂ ਇਹ ਸੰਗਤਾਂ ਬਰੋ ਸਾਰਾ ਕੁਝ ਸੰਗਤਾਂ ਬਰੋ ਮਾਤਾ ਗੁਜਰੀ ਬੈਲਵਸਣ ਦੀ ਮੈਂਬਰ ਆ ਬਰੋ ਕੀਤਾ ਜਾਂਦਾ ਹੈ ਪਰ ਜੋ ਚੜਤ ਹੁੰਦੀ ਹੈ ਉਹ ਨਗਰ ਕੀਰਤਨ ਦੀ ਸਾਰੀ ਚੜਤ ਜੋ ਪਾਲਕੀ ਦੇ ਵਿੱਚ ਹੁੰਦੀ ਆ ਉਹ ਸਾਰੀ ਚੜ ਜਿਹੜੀ ਕਲਾਨੰਦਗੜ੍ਹ ਸਾਹਿਬ ਦੇ ਦਿੱਤੀ ਜਾਂਦੀ ਹੈ ਤੇ ਪਾਲਕੀ ਵੀ ਕਲਾਨੰਦਗੜ੍ਹ ਸਾਹਿਬ ਤੋਂ ਲਈ ਜਾਂਦੀ ਹੈ ਉਹਨਾਂ ਦਾ ਵੀ ਬੜਾ ਸਹਯੋਗ ਹੁੰਦਾ ਹੈ ਅਸੀਂ ਚੜਤ ਵਾਲ ਕਦੇ ਧਿਆਨ ਨਹੀਂ ਦਿੱਤਾ ਸਾਡਾ ਧਿਆਨ ਪ੍ਰਬੰਧ ਵਾਲ ਹੁੰਦਾ ਹੈ ਤੇ ਜੇ ਕਿਤੇ ਜੋ ਲੋੜ ਸੇਵਾ ਦੀ ਪੈਂਦੀ ਹੈ ਉਹ ਸਾਡੇ ਕੋਲ ਸੰਗਤ ਹੁੰਦੀ ਹੈ ਜੋ ਵੀ ਮਰਜੀ ਸੇਵਾ ਸੀ ਉਹਨਾਂ ਤੋਂ ਲੈ ਲੈਂਦੇ ਆ ਰਸਤੇ ਵੀ ਕਈ ਵਾਰ ਸਾਨੂੰ ਆਪ ਸਵਾਰਨੇ ਪੈਂਦੇ ਆ ਰਾਸਤੇ ਅਸੀਂ ਜੋ ਜਿਹੜੇ ਰਸਤੇ ਤੋਂ ਰੂਟ ਤੋਂ ਨਿਕਾਣਾ ਹੁੰਦਾ ਕਈ ਵਾਰ ਸਾਨੂੰ ਉੱਥੇ ਮਿੱਟੀ ਵਗੈਰਾ ਵੀ ਆ ਪਾੜੀ ਦੇ ਜਹਦਾਰ ਜੀ ਤੁਸੀਂ ਰਾਜਨੀਤਿਕ ਵਿੱਚ ਵੀ ਰਾਜਨੀਤਿਕ ਖੇਤਰ ਦੇ ਵਿੱਚ ਵੀ ਤੁਹਾਡਾ ਵੱਡਾ ਨਾਮ ਰਿਹਾ ਵੱਡੀ ਤੁਸੀਂ ਸੇਵਾ ਕੀਤੀ ਇਲਾਕੇ ਚ ਪੂਰੀ ਤਰ੍ਹਾਂ ਸਰਗਰਮ ਰਹੇ ਚੀਨਾਬੜਪੁਰ ਸਾਹਿਬ ਵਿਧਾਨ ਸੰਭਾਲ ਕੇ ਦੇ ਵਿੱਚ ਪਰੰਤੂ ਉਸ ਤੋਂ ਬਾਅਦ ਤੁਸੀਂ ਸਮਾਜਿਕ ਖੇਤਰ ਨੂੰ ਚੁਣਿਆ ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਵੀ ਰਾਜਨੀਤਿਕ ਖੇਤਰ ਵਧੀਆ ਸੀ ਜਾਂ ਸਮਾਜਿਕ ਖੇਤਰ ਵਧੀਆ ਸੀ ਕਿਹਦੇ ਚ ਤੁਹਾਨੂੰ ਵੱਧ ਸਕੂਨ ਮਿਲਿਆ ਦੇਖੋ ਰਾਜਨੀਤਿਕ ਖੇਤਰ ਦੇ ਵਿੱਚ ਸਾਨੂੰ ਆਪਣਾ ਨਾਮ ਬਣਾਉਣ ਦਾ ਸਮਾਂ ਮਿਲਿਆ ਉਦੇ ਵਿੱਚ ਸਾਨੂੰ ਵੱਡੇ ਵੱਡੇ ਕੰਮ ਕਰਨ ਦਾ ਸਮਾਂ ਮਿਲਿਆ ਉਹਦੇ ਵਿੱਚ ਵੱਡੇ ਵੱਡੇ ਲੋਕਾਂ ਨਾਲ ਸਾਡੀ ਜਿਹੜੀ ਜਾਣ ਪਛਾਣ ਹੋਈ ਹੈ ਪਰ ਜਿਹੜੀ ਸਕੂਨ ਦੀ ਗੱਲ ਹੈ ਉਹ ਸਾਨੂੰ ਸਕੂਨ ਜਿਹੜਾ ਹੈ ਇਹ ਧਾਰਮਿਕ ਤੇ ਸਮਾਜ ਦੀ ਸੇਵਾ ਕਰਨ ਦੇ ਵਿੱਚ ਇਹ ਸਕੂਨ ਮਿਲਿਆ ਹੈ ਉਹ ਜੋ ਸਿਆਸੀ ਹਸਾਸੀ ਕਿਸੇ ਸਮੇ ਸਾਡੀ ਜ਼ਿੰਦਗੀ ਦਾ ਉਹ ਸਾਨੂੰ ਭੁੱਲ ਵੀ ਚੁੱਕਿਆ ਹੈ ਪਰ ਜੋ ਸੇਵਾ ਸੰਗਤ ਦੀ ਜਾਂ ਮਤਲਬ ਸਾਡੇ ਦੁਖੀਆਂ ਦੀ ਮਰੀਜ਼ਾਂ ਦੀ ਸੇਵਾ ਕਰਕੇ ਸਾਨੂੰ ਸਕੂਨ ਮਿਲਿਆ ਉਹ ਸਾਨੂੰ ਕਿਤੇ ਵੀ ਨਹੀਂ ਮਿਲਿਆ ਨਾ ਕਿਤੇ ਮਿਲ ਸਕਦਾ ਜੇ ਤੁਸੀਂ ਜਿਹੜੀ ਮਹਮ ਚਲਾਈ ਹੈ ਜ ਤੁਹਾਨੂੰ ਪਰਿਵਾਰ ਦਾ ਔਰ ਦੋਸਤਾ ਮਿੱਤਰਾਂ ਦਾ ਕਿਹੋ ਜਿਹਾ ਸਹਿਯੋਗ ਮਿਲਿਆ ਔਰ ਕਿਹੋ ਜਿਹਾ ਤੁਸੀਂ ਮਹਿਸੂਸ ਕਰਦੇ ਹੋ ਦੇਖੋ ਪਰਿਵਾਰ ਤੇ ਬਿਨਾਂ ਦਾ ਤੁਸੀਂ ਜੇ ਸੱਚ ਪੁੱਛੋ ਤਾਂ ਗੁਰਦੁਆਰੇ ਮੱਥਾ ਟੇਕਣ ਨਹੀਂ ਜਾ ਸਕਦੇ ਸਮੇਂ ਨਾਲ ਜੇ ਪਰਿਵਾਰ ਦਾ ਸਹਿਯੋਗ ਨਾ ਹੋਵੇ ਇਹ ਬਹੁਤ ਵੱਡੇ ਕਾਰਜ ਕਰਨ ਦਾ ਸਭ ਤੋਂ ਵੱਡਾ ਹਿੱਸਾ ਰੱਬ ਜਿੰਨਾ ਹਿੱਸਾ ਸਾਨੂੰ ਪਰਿਵਾਰ ਵੱਲੋਂ ਮਿਲਿਆ ਪਰਿਵਾਰ ਸਾਡਾ ਨਾਲ ਜੁੜ ਕੇ ਜਿੱਥੇ ਅਸੀਂ ਅੱਧੀ ਰਾਤ ਨੂੰ ਵੀ ਕਹਿੰਦੇ ਪਰਿਵਾਰ ਸਾਤੋਂ ਮੋੜੇ ਚੱਲਦਾ ਹੈ ਇਸ ਤੋਂ ਵੱਡਾ ਹਿੱਸਾ ਸਾਨੂੰ ਮੈਂਬਰਾਂ ਤੋਂ ਮਿਲਦਾ ਹੈ ਜਿਹੜੇ ਮੈਂਬਰਾਂ ਨੂੰ ਜਿੱਥੇ ਵੀ ਹਾਕ ਮਾਰਦੇ ਉਸੇ ਉੱਥੇ ਮੈਂਬਰ ਖੜੇ ਹੁੰਦੇ ਆ ਸਾਡੇ ਇਹ ਸਾਡੀ ਦੇ ਸਕੱਤਰ ਡਾਕਟਰ ਆਵਾਸਰਾ ਸਿੰਘ ਜੀ ਹਰਜਿੰਦਰ ਸਿੰਘ ਜੀ ਗੱਜਪੁਰ ਸਾਡੇ ਨਿਰਮਲ ਸਿੰਘ ਜੀ ਹਰੀਵਾਲ ਗੁਰਵਚਨ ਸਿੰਘ ਜੀ ਲੋਧੀਪੁਰ ਏ ਗੁਰਦੇਵ ਸਿੰਘ ਜੀ ਰਾਜਪੁਰ ਸਾਨੀ ਇਸੇ ਤਰ੍ਹਾਂ ਪਰਮਜੀਤ ਸਿੰਘ ਜੀ ਬੜਲ ਇਹ ਸਾਰੇ ਮੈਂਬਰ ਨਾਲ ਮਿਲ ਕੇ ਇਸੇ ਤਰ੍ਹਾਂ ਕੰਮ ਕਰਦੇ ਆ ਕਿ ਸਾਨੂੰ ਐ ਨਹੀਂ ਪਤਾ ਲੱਗਦਾ ਕਿ ਅਸੀਂ ਭਾਈ ਭਾਈ ਆ ਜਾਂ ਅਸੀਂ ਕਿਸੇ ਹੋਰ ਪਿੰਡਾਂ ਦੇ ਆ ਜਾਂ ਹੋਰ ਜਾਤ ਬਰਾਦਰੀ ਦੇ ਆ ਸਾਡੀ ਸੈਟੀ ਦੇ ਵਿੱਚ ਹਰ ਬਰਾਦਰੀ ਦਾ ਵਿਅਕਤੀ ਹੈ ਕੈਪਟਨ ਤਰਸੇਮ ਸਿੰਘ ਜੀ ਤੇ ਹੋਰ ਵੀ ਬڑے ਲੋਕ ਸਾਡੇ ਇਸ ਸੈਟੀ ਦੇ ਵਿੱਚ ਐਨੇ ਨਾਂ ਨਹੀਂ ਲੈ ਜਾ ਸਕਦੇ ਇਹ ਤਾਂ ਸਿਰਫ ਸਾਡੀ ਜਿਹੜੇ ਵਰਕ ਕਰਦੇ ਆ 24 ਘੰਟੇ ਉਹ ਵਿਅਕਤੀ ਹੈ ਬਲਦੇਵ ਸਿੰਘ ਜੀ ਨੀਕੂਵਾਲ ਨਵੋਧਰ ਸਿੰਘ ਜੀ ਮੇਰ ਸਿੰਘ ਜੀ ਬਹੁਤ ਨਾਲ ਹੈ ਮਾਸਟਰ ਹਰੀਚੰਦਰ ਜੀ ਇਹ ਸਾਰੇ ਸਾਡੇ ਮੈਂਬਰ ਐ ਸੇ ਜਿਹੜੇ ਹਰ ਦਮ ਸਾਡੇ ਨਾਲ ਖੜੇ ਐ ਹਰ ਦਮ ਹਰ ਕੰਮ ਲਈ ਤਿਆਰ ਰਹਿੰਦੇ ਐ ਇਸੇ ਕਰਕੇ ਸਾਰੇ ਕਾਰਜ ਜਿਹੜੇ ਚੜ੍ਹਦੀ ਗੱਲ 'ਚ ਹੋ ਰਿਹਾ ਸੋ ਅਸੀਂ ਮੈਂ ਇਹਨਾਂ ਮੈਂਬਰਾਂ ਦਾ ਵੀ ਧੰਨਵਾਦ ਕਰਦਾ ਨਾਲ ਤੁਹਾਡਾ ਚੈਨਲ ਵਾਲਿਆਂ ਦਾ ਵੀ ਧੰਨਵਾਦ ਕਰਦਾ ਮੈਂ ਆਪ ਜੀ ਦੇ ਮਾਦਾ ਗੁਜਰੀ ਬੈਲਫੋਰਸਾਈਟੀ ਦੇ ਲਈ ਆਪ ਜੀ ਨੇ ਜੋ ਥੋੜਾ ਯੋਗਦਾਨ ਬਣਦਾ ਹੈ ਤੁਸੀਂ ਪਾ ਰਹੇ ਹੋ ਅਤੇ ਤੁਹਾਡਾ ਮੈਂ तहे ਦਿਲੋਂ ਧੰਨਵਾਦ ਹੈ ਜਿਨ੍ਹਾਂ ਦੇਸ਼ਾਂ ਬਦੇਸ਼ਾਂ ਤੱਕ ਇਹ ਗੱਲ ਪਹੁੰਚਾਣੀ ਹੈ ਇਹ ਇਸ ਗੱਲ ਨੂੰ ਪੁੱਜਦੇ ਸਾਰੇ ਲੋਕਾਂ ਨੂੰ ਵੀ ਸਕੂਨ ਮਿਲ ਸਕਦਾ ਹੈ ਸਾਨੂੰ ਵੀ ਸਕੂਨ ਮਿਲ ਸਕਦਾ ਹੈ ਫਾਈਨੈਂਸ਼ਲੀ ਵੀ ਸਕੂ ਸਾਡੀ ਸੋਸਾਇਟੀ ਨੂੰ ਫਾਇਦਾ ਮਿਲ ਸਕਦਾ ਹੈ ਸੋ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਇਹੋ ਜਿਹੇ ਕੰਮਕਾਰਾਂ ਨੂੰ ਅੱਗੇ ਲੈ ਕੇ ਜਾਣਾ ਤੁਹਾਡਾ ਹੀ ਕੰਮ ਹੈ ਤੁਸੀਂ ਉਸ ਕਾਰਜ ਦੇ ਹਿੱਸੇਦਾਰ ਹੈ ਧੰਨਵਾਦ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਜਹੇਦਾਰ ਸੁਰਿੰਦਰ ਸਿੰਘ ਜੀ ਮਟੌਰ ਅਤੇ ਪੂਰੀ ਸੰਸਥਾ ਵੱਲੋਂ ਜਿਹੜੇ ਸਮਾਜ ਭਲਾਈ ਲਈ ਕੀਤੇ ਕਾਰਜਾਂ ਦੀ ਜਾਣਕਾਰੀ ਹਾਸਲ ਕੀਤੀ ਇਹ ਸੰਸਥਾ ਜਹੇਦਾਰ ਮਟੌਰ ਆਪ ਇੱਕ ਬਹੁਤ ਵੱਡੀ ਸੰਸਥਾ ਹੈ ਜਿਹੜੇ ਸਰਗਰਮ ਰਹਿੰਦੇ ਆ ਔਰ ਅਸੀਂ ਇਹਨਾਂ ਦਾ ਜਿਹੜਾ ਜੋ-ਜੋ ਇਹਨਾਂ ਨੇ ਕਾਰਜ ਕੀਤੇ ਆ ਉਹਨਾਂ ਦਾ ਵਿਚਾਰ ਪਟਾਂਦਰਾ ਕੀਤਾ ਸ਼੍ਰੀ ਨਾਨਪੁਰ ਸਾਹਿਬ ਤੋਂ ਜਰਨੈਲ ਸਿੰਘ ਨਿਕੂਆ